ਵੀ 15 ਲੀਟਰ ਦੇ ਏੜ ਗੇੜ 'ਚ ਇਹਨੇ ਪਹਿਲੇ ਸੂਏ ਦੇ ਦੇਣਾ।
ਹਾਂਜੀ ਹਾਂਜੀ।
ਲਓ ਵੀ, ਹਵਾਨਾ ਨਾ ਤੁਹਾਨੂੰ ਦੱਸੂਗਾ। ਤਿਆਰੀ ਦੀ ਗੱਲ ਕਰੀਏ ਦੋਸਤੋ, ਹੋ ਸਕਦਾ ਘੰਟੇ ਨੂੰ ਸੂਪੇ ਤੇ ਹੋ ਸਕਦਾ ਰਾਤ ਨੂੰ ਸੂਪੇ। ਦੇਖ ਸਕਦੇ ਆ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ, ਸੋਹਣੀ ਤਿਆਰੀ ਕੀਤੀ ਹੈ, ਕੋਈ ਭਾਲ ਨਹੀਂ ਪਾਈ ਕਰਮ ਵਾਲੀ ਨੇ ਤੇ ਗੈਬ ਸਾਈਜ਼ ਵੀ ਸੋਹਣਾ, ਚੈੱਕ ਕਰਿਓ। ਬਹੁਤ ਸੋਹਣਾ ਥਣ ਤੇ ਹਵਾਨਾ ਵੀ ਸੋਹਣਾ ਤਿਆਰ ਕੀਤਾ। ਸਿੰਗ ਦੀ ਗੱਲ ਕਰੀਏ, ਬਿਲਕੁਲ ਕੁੰਡਾ ਸਿੰਗ, ਕੱਦ ਕਾਠ ਸੋਹਣਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਗਿੱਦੜਬਾਹਾ ਪਿੰਡ ਦੀ ਢਾਣੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਗਿੱਦੜਬਾਹਾ ਹੀ ਪੈ ਜਾਂਦੀ ਆ। ਬਾਈ ਦਾ ਵਪਾਰ ਦਾ ਕੰਮ ਆ ਤੇ ਜਾਨਵਰ ਜੇ ਗੱਲ ਕਰੀਏ ਨਾ ਦੋਸਤੋ, ਟੌਪ ਦੇ ਨਗੀਨੇ ਆ ਬਾਈ ਕੋਲੇ। ਕੁਛ ਮੱਝਾਂ ਸੂਈਆਂ ਸਵਾਈਆਂ ਤੇ ਕੁਛ ਹੈਗੀਆਂ ਦੋਸਤੋ ਜੇ ਗੱਲ ਕਰੀਏ ਗੱਭਣਾਂ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਮ ਮੇਰਾ ਬਲਵਿੰਦਰ ਸਿੰਘ ਹੈ ਵੀਰੇ।
ਬਲਵਿੰਦਰ ਸਿੰਘ।
ਹਾਂਜੀ।
ਠੀਕ ਆ ਬਾਈ ਬਲਵਿੰਦਰ, ਵਪਾਰ ਦਾ ਕੰਮ ਹੀ ਆ ਹੈ?
ਹਾਂਜੀ ਹਾਂਜੀ।
ਠੀਕ ਆ। ਕਿੰਨੇ ਕੁ ਸਮੇਂ ਤੋਂ ਬਾਈ ਵਪਾਰ ਕਰ ਰਹੇ ਆ?
ਸਾਨੂੰ ਕਾਫੀ ਟਾਈਮ ਹੋ ਗਿਆ ਵੀਰੇ ਕਰਦੇ ਨੂੰ।
ਠੀਕ ਆ। ਤੇ ਜ਼ਿਆਦਾ ਮੱਝਾਂ ਹੀ ਹੁੰਦੀਆਂ ਕਿ ਗਾਵਾਂ ਵੀ ਆ?
ਨਹੀਂ, ਮੱਝਾਂ ਹੀ ਹੁੰਦੀਆਂ, ਗਾਂ ਨੀ ਲੈਂਦੇ ਵੀਰੇ।
ਠੀਕ ਆ। ਸੂਈਆਂ ਸਵਾਈਆਂ ਤੇ ਗੱਭਣਾਂ ਦੋ?
ਹਾਂਜੀ ਹਾਂਜੀ।
ਠੀਕ ਆ। ਅੱਜ ਕਿੰਨੇ ਨਾਗ ਆ ਬਈ ਆਪਣੇ ਕੋਲੇ?
ਅੱਜ ਆਪਣੇ ਕੋਲ ਟੋਟਲ ਹੈਗੇ 8-9 ਨਾਗ ਹੈਗੇ ਵੀਰੇ।
8-9 ਨਾਗ ਹੈਗੇ ਆ।
ਹਾਂਜੀ।
ਠੀਕ ਆ। ਇਧਰੋਂ ਸ਼ੁਰੂ ਕਰ ਲਈਏ ਬਈ ਇੱਕ ਨੰਬਰ ਝੋਟੀ ਤੋਂ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂਈ ਆ ਕਿ ਗੱਭਣ?
ਇਹ ਸੂਈ ਸਵਾਈ ਹੈ ਵੀਰੇ, ਦੂਜਾ ਸੂਆ ਸੂਈ ਹੈ ਝੋਟੀ।
ਦੂਜਾ ਸੂਆ ਸੂਈ ਆ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਸੱਤਵਾਂ ਛੇਵਾਂ ਦਿਨ ਆ ਜੀ।
6-7 ਦਿਨ ਹੋ ਗਏ।
ਹਾਂਜੀ ਹਾਂਜੀ।
ਠੀਕ ਆ। ਬੱਚਾ ਕੀ ਆ ਬਾਈ?
ਮਗਰ ਕੱਟੀ ਹੈ ਇਹਦੇ ਜੀ।
ਮਗਰ ਕੱਟੀ ਆ। ਠੀਕ ਆ। ਤੇ ਇਸ ਵਕਤ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਦੁੱਧ 10 ਤੋਂ 11 ਕਿਲੋ ਤਿਆਰ ਆ ਇਸ ਟਾਈਮ ਜੀ।
ਠੀਕ ਆ, 10-11 ਕਿਲੋ ਚਵਾ ਦਿਆਂਗੇ ਜਣੀ।
ਹਾਂਜੀ ਹਾਂਜੀ।
ਠੀਕ ਆ। ਲਓ ਵੀ, ਨੇੜੇ ਹੋ ਕੇ ਨਾ ਤੁਹਾਨੂੰ ਜੱਜਮੈਂਟ ਕਰਾਉਣੇ ਆ। ਸੋਹਣੀ ਝੋਟੀ ਆ, ਦੂਜਾ ਸੂਆ ਸੂਈ ਆ। ਤੇ ਬਾਕੀ ਥਣ ਹਵਾਨੇ ਦੀ ਜੇ ਗੱਲ ਕਰੀਏ, ਤੁਹਾਨੂੰ ਨੇੜੇ ਹੋ ਕੇ ਦੇਖ ਸਕਦੇ। ਸੋਹਣਾ ਥਣਾਂ ਦਾ ਸਾਈਜ਼ ਆ, ਸੇਮ ਸਾਈਜ਼ ਦੇ ਵਿੱਚ ਥਣ, ਜੈਡ ਬਲੈਕ ਆ ਦੋਸਤੋ। ਕੋਈ ਵਾਲ ਜੇ ਗੱਲ ਕਰੀਏ ਸਰੀਰ ਤੇ ਚਿੱਟਾ ਹੈ ਨਹੀਂ, ਦੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਕਰਮ ਵਾਲੀ ਦਾ। ਤੇ ਤਿਆਰੀ ਦੀ ਗੱਲ ਕਰੀਏ ਦੋਸਤੋ, ਤਿਆਰੀ ਵੀ ਸੋਹਣੀ ਆ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਬੱਚਾ ਕੱਟਾ ਕਿ ਕੱਟੀ ਬਈ?
ਕੱਟੀ ਹੈ ਮਗਰ।
ਲਓ ਬਈ, ਆਹ ਕੱਟੀ ਆ, ਚੈੱਕ ਕਰ ਸਕਦੇ ਆ। ਤੇ ਕਰਮ ਵਾਲੀ ਸੀਲ ਸਾਊ ਬਹੁਤ ਆ, ਦੇਖ ਸਕਦੇ ਆ। ਪਿੱਠ ਪੁੜੇ ਦੀ ਨਿਗਾਹ ਮਾਰ ਸਕਦੇ ਆ। 6 ਤੋਂ 7 ਦਿਨਾਂ ਦੀ ਸੂਈ ਹੈਗੀ ਆ। ਦੋ ਟਾਈਮ ਤਿੰਨ ਟਾਈਮ ਤੁਸੀਂ ਆਪਦੀ ਚਵਾਈ ਕਰਕੇ ਲੈ ਜਾਣੀ ਆ। ਦੇਖ ਸਕਦੇ ਆ, ਸੇਮ ਹਵਾਨਾ ਦੋਸਤੋ। ਜੇ ਗੱਲ ਕਰੀਏ ਥਣਾਂ ਦਾ ਸਾਈਜ਼ ਬਹੁਤ ਸੋਹਣਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਸੂਆ ਸਵਾਇਆ ਤਾਂ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਲਓ ਜੇ, ਗੱਭਣ ਦੀ ਆਪਦੀ ਤਸੱਲੀ ਕਰ ਲਿਓ।
ਲਓ ਵੀ, ਸੋਹਣੀ ਝੋਟੀ ਆ, ਰੇਟ ਪੁੱਛ ਦਿੰਦੇ ਆ ਬਾਈ ਤੋਂ। ਬਾਈ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਵੀਰੇ ਰੇਟ ਫਿਕਸ ਜਾਂ 1.25 ਝੋਟੀ ਦੇਵਾਂਗੇ ਆਪਾਂ ਇਹ।
1.25 ਦੇਵਾਂਗੇ।
ਹਾਂਜੀ।
ਠੀਕ ਆ। ਲਓ ਵੀ, 1,25,000 ਰੁਪਏ ਰੇਟ ਆ, ਬਾਕੀ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੁੰਦਾ ਹੁੰਦਾ, ਰੇਟ ਫਿਕਸ ਜਿਹੀ ਆ। ਇਸ ਤੋਂ ਅੱਗੇ ਬਈ 2 ਨੰਬਰ ਝੋਟੀ ਦੀ ਗੱਲ ਕਰ ਲਈਏ, ਇਹ ਵੀ ਸੂਈ ਸਵਾਈ ਆ?
ਇਹ ਸੂਈ ਸਵਾਈ ਹੈ, ਦੋ ਦੰਦ ਝੋਟੀ ਹੈ ਜੀ ਇਹ।
ਦੋ ਦੰਦ ਝੋਟੀ ਆ, ਸੂਈ ਸਵਾਈ ਆ। ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਵੀਰੇ 10 ਦਿਨ।
ਇਹਨੂੰ 10 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਠੀਕ ਆ। ਕਿੰਨਾ ਕੁ ਦੁੱਧ ਤਿਆਰ ਆ ਬਈ?
ਦੁੱਧ 12 ਕਿਲੋ ਡੱਬੇ ਵਾਲਾ ਤਿਆਰ ਆ ਵੀਰੇ ਹੁਣ।
12 ਕਿਲੋ।
ਹਾਂਜੀ।
ਠੀਕ ਆ। ਸੂਆ ਦੂਜਾ ਸੂਈ ਹੈ ਨਾ?
ਨਹੀਂ, ਪਹਿਲਾ ਸੂਈ ਹੈ ਵੀਰੇ।
ਪਹਿਲਾ ਸੂਈ ਆ।
ਹਾਂਜੀ।
ਠੀਕ ਆ। ਲਓ ਵੀ, ਪਹਿਲਾ ਸੂਆ ਸੂਈ ਆ। ਝੋਟੀ ਦੀ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ, ਬਹੁਤ ਸੋਹਣੀ ਤਿਆਰੀ ਹੈ, ਚੈੱਕ ਕਰੋ। ਥਣਾ ਦਾ ਸਾਈਜ਼ ਚੈੱਕ ਕਰ ਸਕਦੇ ਆ। ਗੈਪ ਸਾਈਜ਼ ਦੀ ਗੱਲ ਕਰੀਏ, ਸੋਹਣਾ ਤੇ ਸਿੰਗ ਬਿਲਕੁਲ ਕੁੰਡਾ, ਦੋਨੇ ਅੱਖਾਂ ਦੇ ਵਿੱਚ ਜਵਾਬ ਹੈਗਾ, ਚਾਰ ਕਵਾਲ ਮੱਥੇ ਦੇ ਵਿੱਚ ਆ ਤੇ ਬਾਕੀ ਪੂਛ ਚੈੱਕ ਕਰ ਸਕਦੇ ਆ, ਫੁੱਟ ਵਾਂਗੂ ਚਿੱਟੀ ਹੈਗੀ ਹੈ। ਤੇ ਬੱਚਾ ਇਹਦੇ ਮਗਰ ਕੀ ਆ ਬਾਈ?
ਇਹਦੇ ਮਗਰ ਫੀਮੇਲ ਹੀ ਹੈ ਜੀ।
ਠੀਕ ਆ। ਲਓ ਵੀ, ਕੱਟੀ ਆ। ਕਿਹੜੀ ਬਾਈ ਕੱਟੀ ਇਹਦੀ?
ਕੱਟੀ ਆ ਵੀਰੇ।
ਆਹ ਕੱਟੀ ਆ। ਲਓ ਵੀ, ਚੈੱਕ ਕਰ ਸਕਦੇ ਆ। ਲੈ ਵੀ ਖੋਲ ਲੈ ਇਹਨੂੰ, ਤੋੜ ਕੇ ਵਿਖਾ ਦਈਏ। ਆਹ ਬੱਚਾ ਦੋਸਤੋ, ਕੱਟੀ ਇਹਦੇ ਮਗਰ ਆ। ਸੋਹਣੀ ਝੋਟੀ ਆ, ਕੱਦ ਕਾਠ ਸੋਹਣਾ, ਪਿੱਠ ਪੂੜੇ ਦੀ ਸਾਫ ਸੁਥਰੀ ਆ, ਸਿੰਗ ਬਿਲਕੁਲ ਕੁੰਡਾ, ਚੈੱਕ ਕਰ ਸਕਦੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ, ਪੂਰਾ ਜੋਸ਼ ਵਾਲਾ। ਕੱਦ ਵੇਲ ਦੀ ਚੰਗੀ ਆ, ਸੋਹਣੀ ਆ ਦੋਸਤੋ ਝੋਟੀ। ਇਹ ਵੀ ਸੂਈ ਸਵਾਈ ਆ, 10 ਦਿਨ ਹੋ ਗਏ ਬੰਦ ਬਾਈਆਂ ਦਾ ਸੂਈ ਨੂੰ। ਤਸੱਲੀ ਤੁਸੀਂ ਆਪਦੀ 2 ਟਾਈਮ 3 ਟਾਈਮ ਚਵਾਈ ਕਰ ਲੈਣੀ ਆ ਆਪਦੀ। ਤੇ ਬਾਈ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਰਹੂਗਾ ਫਿਰ?
ਇਹਦਾ ਫਿਕਸ ਦਾ ਰੇਟ 1,35,000 ਦੀ ਝੋਟੀ ਦੇਵਾਂਗੇ।
ਇਹ 1,35,000। ਠੀਕ ਆ। ਲਓ ਵੀ, ਇਹਦਾ ਵੀ ਰੇਟ 1,35,000। ਤੇ ਇਸ ਤੋਂ ਅੱਗੇ ਬਈ 3 ਨੰਬਰ ਝੋਟੀ ਦੀ ਗੱਲ ਕਰ ਲਈਏ, ਇਹ ਗੱਭਣ ਆ।
ਇਹ ਗੱਭਣ ਝੋਟੀ।
ਕਿੰਨਵਾਂ ਸੂਆ ਸੂਣਾ ਬਈ ਇਹਨੇ?
ਇਹ ਦੂਜਾ ਸੂਗੀ ਵੀਰੇ।
ਦੂਜਾ ਸੂਆ ਸੂਗੀ।
ਹਾਂਜੀ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂ ਬਈ?
ਦਿਨ ਕੱਢ ਜੂ 5-7 ਦਿਨ ਵੀਰੇ।
5-7 ਦਿਨ ਲੈ ਜੂਗੀ।
ਹਾਂਜੀ।
ਠੀਕ ਆ। ਦੁੱਧ ਕਿੰਨਾ ਕੁ ਪਾ ਦੂ ਬਈ?
ਦੁੱਧ ਵੀਰੇ 13-14 ਕਿਲੋ ਖੁੱਲ੍ਹਾ ਡੁੱਲਾ ਪਾ ਦੂ ਝੋਟੀ।
ਠੀਕ ਆ, 13-14 ਕਿਲੋ।
ਦੋ ਪਹਿਲੇ ਸੂਏ ਨੇ 12 ਕਿਲੋ ਦਿੱਤਾ ਗਾ।
ਠੀਕ ਆ। ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ ਤੇ ਸਿੰਗ ਚੈੱਕ ਕਰ ਸਕਦੇ ਆ, ਬਿਲਕੁਲ ਕੁੰਡਾ ਸਿੰਗ। ਤੇ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਨਾ, ਹੁਣ ਵੀ ਸੋਹਣੀ ਹੈ ਤੇ ਬਾਕੀ ਦੋਸਤੋ 5-7 ਦਿਨ ਨਾਲ ਜਾਂਦੀ ਹੈ ਤੇ ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਦੇਣਾ। ਨਿਗਾਹ ਮਾਰਿਓ ਹਵਾਨੇ ਨੀ, ਬਹੁਤ ਸੋਹਣਾ ਹਵਾਨਾ ਤਿਆਰ, ਥਣਾ ਦਾ ਸਾਈਜ਼ ਸੋਹਣਾ, ਬਾਕੀ ਕੋਈ ਉੱਤੋਂ ਪੋਲੀ ਨਹੀਂ ਪਈ। ਲਗਭਗ ਹਫ਼ਤੇ ਵਾਂਗੂ ਲੈ ਜਾਣਾ ਸੂਣ ਦੇ ਵਿੱਚ ਦਿਨ। ਗੈਪ ਸਾਈਜ਼ ਦੀ ਗੱਲ ਕਰੀਏ ਸੋਹਣਾ, ਤੇ ਤੋੜ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ। ਲਓ ਬਈ, ਤੋੜ ਕੇ ਤੁਹਾਨੂੰ ਵਿਖਾਉਣੇ ਆ, ਤੁਰੀ ਜਾਂਦੀ ਤੋਂ ਤੁਸੀਂ ਇਹਦੀ ਵੀ ਹਵਾਨੇ ਦੀ ਜੱਜਮੈਂਟ ਲਾ ਲੈਣੀ ਆ। ਹਫਤਾ ਸੂਣ ਦੇ ਵਿੱਚ ਲੈ ਜਾਣਾ, ਹਵਾਨਾ ਤਕਰੀਬਨ ਢਿੱਲਾ ਹੀ ਪਿਆ, ਦੇਖ ਸਕਦੇ ਆ। ਸੋਹਣਾ ਥਣਾ ਦਾ ਸਾਈਜ਼ ਆ। ਮੋੜ ਲਾ ਬਈ, ਕੋਈ ਚੱਕਰ।
ਜਾਨਵਰ ਨਾ ਜੇ ਗੱਲ ਕਰੀਏ, ਬਹੁਤ ਸੋਹਣੇ ਜਾਨਵਰ ਆ ਬਾਈ ਕੋਲੇ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ, ਗੱਭਣ ਵੀ ਤੇ ਸੂਈਆਂ ਸਵਾਈਆਂ ਵੀ। ਜੇ ਕੋਈ ਗੱਭਣ ਆ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ, ਜੇ ਕੋਈ ਸੂਇਆ ਸਵਾਇਆ ਤਾਂ ਉਹਦੀ ਤੁਸੀਂ 2 ਟਾਈਮ 3 ਟਾਈਮ ਚਵਾਈ ਕਰ ਲਿਓ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਗੱਭਣ ਦਾ ਰੇਟ ਕੀ ਰਹੂਗਾ?
ਇਹਦਾ 1.30 ਆ ਵੀਰੇ।
1,30,000।
ਹਾਂਜੀ।
ਠੀਕ ਆ। ਲਓ ਬਈ ਇਹਦਾ 1,30,000, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂ। ਇਸ ਤੋਂ ਅੱਗੇ ਬਈ 4 ਨੰਬਰ ਝੋਟੀ ਦੀ ਗੱਲ ਕਰ ਲਈਏ।
ਇਹ ਝੋਟੀ ਗੱਭਣ ਵੀਰੇ।
ਠੀਕ ਆ, ਤਿਆਰੀ ਦੇ ਵਿੱਚ ਹੀ ਆ ਬਾਈ ਤਕਰੀਬਨ, 2 ਦੰਦ ਝੋਟੀ ਆ।
ਦੋ ਤਿਆਰੀ ਦੇ ਵਿੱਚ ਹੀ ਆ ਵੀਰੇ, ਦੋ ਦੰਦ ਝੋਟੀ ਆ ਇਹ। ਹਾਂਜੀ
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਵੀ ਕੀ ਅਨੁਮਾਨ ਆ ਪਹਿਲੇ ਸੂਏ ਦਾ?
ਵੀਰੇ, ਪਹਿਲੇ ਸੂਏ ਇਹ ਮਾਸਲੇ ਤੋਂ ਬਹੁਤ ਸੀ ਤਸੱਲੀ ਲਈ ਆਪਾਂ, 22 ਕਿਲੋ ਸੀ ਮਾਸਲੇ।
ਠੀਕ ਆ, ਠੀਕ ਆ,
ਠੀਕ ਹੈ, ਇਹਦੀ ਗਾਰੰਟੀ ਕਹਿੰਦੇ ਆਪਾਂ ਦੇ ਮਾਲਕ ਕਹਿੰਦੇ 15 ਕਿਲੋ ਝੋਟੀ ਚੱਲੂਗੀ ਪਹਿਲੇ ਸੂਏ।
ਠੀਕ ਆ। ਵੀ ਜਾਣੀ ਕਿ ਮਦਰ ਰਿਕਾਰਡ ਚੰਗਾ ਰਿਹਾ 22 ਲੀਟਰ ਦੇ ਲਗਭਗ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਵੀ 15 ਲੀਟਰ ਦੇ ਏੜ ਗੇੜ 'ਚ ਇਹਨੇ ਪਹਿਲੇ ਸੂਏ ਦੇ ਦੇਣਾ।
ਹਾਂਜੀ ਹਾਂਜੀ।
ਲਓ ਵੀ ਹਵਾਨਾ ਨਾ ਤੁਹਾਨੂੰ ਦੱਸੂਗਾ। ਤਿਆਰੀ ਦੀ ਗੱਲ ਕਰੀਏ ਦੋਸਤੋ, ਹੋ ਸਕਦਾ ਘੰਟੇ ਨੂੰ ਸੂਪੇ ਤੇ ਹੋ ਸਕਦਾ ਰਾਤ ਨੂੰ ਸੂਪੇ। ਦੇਖ ਸਕਦੇ ਆ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ, ਸੋਹਣੀ ਤਿਆਰੀ ਕੀਤੀ ਹੈ, ਕੋਈ ਭਾਲ ਨਹੀਂ ਪਾਈ ਕਰਮ ਵਾਲੀ ਨੇ। ਤੇ ਗੈਬ ਸਾਈਜ਼ ਵੀ ਸੋਹਣਾ, ਚੈੱਕ ਕਰਿਓ, ਬਹੁਤ ਸੋਹਣਾ ਥਣ ਤੇ ਹਵਾਨਾ ਵੀ ਸੋਹਣਾ ਤਿਆਰ ਕੀਤਾ। ਸਿੰਗ ਦੀ ਗੱਲ ਕਰੀਏ, ਬਿਲਕੁਲ ਕੁੰਡਾ ਸਿੰਗ, ਕੱਦ ਕਾਠ ਸੋਹਣਾ, ਵੇਲ ਵੂਲ ਦੀ ਚੰਗੀ ਆ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ, ਲੈ ਵੀ ਖੋਲ ਲਈ, ਤੋਰ ਕੇ ਇਹਨੂੰ ਵੀ ਵਿਖਾ ਦਈਏ। ਸੋਹਣੀ ਤਿਆਰੀ ਆ ਦੋਸਤੋ, ਪਹਿਲਾ ਸੂਆ ਕਰਮ ਵਾਲੀ ਨੇ ਸੂਣਾ। ਬਾਈਆਂ ਦਾ ਮਦਰ ਰਿਕਾਰਡ ਦਾ ਗੱਲ ਕਰੀਏ ਨਾ, 22 ਲੀਟਰ ਦਾ ਮਦਰ ਰਿਕਾਰਡ ਆ। ਤੋਰ ਲਈ ਬਈ, ਇਹ ਥੋੜੇ ਲੰਮੀ ਤੋਰ ਲਈ, ਭਾਵੇਂ ਇੱਧਰ ਨੂੰ ਤੋਰ ਲਈ। ਲਓ ਰੂਹ ਖੁਸ਼ ਹੁੰਦੀ ਆ। ਹਵਾਨਾ ਜੱਜਮੈਂਟ ਕਰਿਓ ਜੀ ਵੀ ਦੁੱਧ ਇਹਨੇ ਕਿੰਨਾ ਪਾ ਦੇਣਾ। ਦੇਖ ਸਕਦੇ ਸੋਹਣਾ ਕੱਦ ਕਾਠ, ਕਿਸੇ ਪੱਖ ਤੋਂ ਨਹੀਂ ਖੁੰਝੀ ਗਈ ਝੋਟੀ। ਜੇ ਗੱਲ ਕਰੀਏ ਸਾਫ ਸੁਥਰੀ ਝੋਟੀ ਆ। ਬੰਨ ਲਾ ਬਈ, ਕੋਈ ਗੱਲ ਨਹੀਂ। ਬਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ ਇਹਦਾ ਰੇਟ ਕੀ ਕਰਾਂਗੇ ਆਪਾਂ?
ਇਹ ਰੇਟ ਵੀ 1,60,000 ਦੀ ਝੋਟੀ ਦੇਵਾਂਗੇ।
1,60,000 ਦੇ। ਠੀਕ ਆ, ਕੋਈ ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ।
ਹਾਂਜੀ, ਮਾਨ ਤਾਨ ਜ਼ਰੂਰ ਕਰਾਂਗੇ ਇਹਦਾ ਜੀ।
ਠੀਕ ਆ, ਲਓ ਵੀ 1,60,000 ਰੁਪਏ ਰੇਟ ਆ। ਝੋਟੀ ਸਾਫ ਸੁਥਰੀ ਆ, ਤਸੱਲੀ ਤੁਸੀਂ ਆਪਦੀ ਕਰ ਲੈਣੀ ਆ। ਜਦੋਂ ਨੂੰ ਆਪਾਂ ਵੀਡੀਓ ਅਪਲੋਡ ਕਰਨੀ ਉਦੋਂ ਨੂੰ ਕਰਮ ਵਾਲੀ ਨੇ ਸੂ ਪੈਣਾ। ਇਸ ਤੋਂ ਅੱਗੇ ਬਈ 5 ਨੰਬਰ ਮੱਝ ਦੀ ਗੱਲ ਕਰ ਲਈਏ।
ਇਹ ਤੀਜਾ ਸੂਆ ਜੀ, ਸੂਈ ਸੂਗੀ ਜੀ ਇਹ।
ਠੀਕ ਆ, ਤੀਜਾ ਸੂਆ। ਠੀਕ ਆ, ਕਿੰਨੇ ਕੁ ਦਿਨ ਲੈ ਜੂ ਬਈ?
ਇਹ ਲੈ ਜੂਗੀ 5-4 ਦਿਨ ਜੀ।
ਠੀਕ ਆ, 5-4 ਦਿਨ ਲੈ ਜੂ।
ਹਾਂਜੀ।
ਠੀਕ ਆ, ਦੁੱਧ ਦਾ ਕੋਈ ਪਤਾ ਹੋਵੇ ਬਈ ਕਿੰਨਾ ਪਾ ਦਿੰਦੀ?
ਦੁੱਧ ਵੀਰੇ 15 ਕਿਲੋ ਦਿੱਤਾ ਇਹਨੇ ਦੂਜੇ ਸੂਏ।
ਠੀਕ ਆ, 15 ਕਿਲੋ ਦੂਜੇ ਸੂਏ ਦਿੱਤਾ।
ਹਾਂਜੀ ਹਾਂਜੀ।
ਠੀਕ ਆ, ਸਿੰਗ ਘਸਾਉਂਦੀ ਆ ਬਈ?
ਸਿੰਗ ਜੀ ਉਹਨਾਂ ਦੇ ਖੁਰਨੀਆਂ ਬਹੁਤ ਘਸਾਉਂਦੀ ਸੀਗੀ ਆਪਣੇ ਮਾਲਕਾਂ ਦੇ।
ਠੀਕ ਆ, ਇਸੇ ਕਰਕੇ ਘਸਾਏ ਹੋਏ ਆ।
ਹਾਂਜੀ ਹਾਂਜੀ।
ਲਓ ਵੀ ਸਿੰਗ ਸ਼ੇਪ ਚੈੱਕ ਕਰ ਸਕਦੇ ਆ, ਘਸਾਉਂਦੀ ਆ ਕੁਰਲੀ ਨਾਲ। ਬਾਕੀ ਥਣ ਹਵਾਨੇ ਦੀ ਸਾਫ ਸੁਥਰੀ ਆ।
ਚੈੱਕ ਕਰਿਓ ਥਣਾਂ ਦਾ ਸਾਈਜ਼ ਗੈਪ ਬਹੁਤ ਸੋਹਣਾ। ਤੇ ਬਾਕੀ ਦੋਸਤੋ ਦਿਨ ਕਰਮ ਵਾਲੀ ਨੇ ਇਹਨੇ ਵੀ ਹਜੇ ਲੈ ਜਾਣੇ ਆ ਸੂਣ ਦੇ ਵਿੱਚ। ਚੈੱਕ ਕਰਿਓ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਹੁਣ ਵੀ ਸੋਹਣੀ ਆ। ਬਾਕੀ ਜੇ ਕੋਈ 2-4 ਦਿਨ ਲੈ ਕੇ ਜਾਂਦੀ ਹੈ ਤਾਂ ਸੋਹਣਾ ਹਵਾਨਾ ਤਿਆਰ ਕਰ ਜਾਣਾ। ਸੋਹਣਾ ਕੱਦ ਕਾਠ ਆ, ਬਾਕੀ ਰਾਜੀ ਪਲੀ ਚੰਗੀ ਆ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਲੈ ਵੀ ਖੋਲ ਲਈ ਇਹਨੂੰ ਵੀ, ਗੇੜਾ ਕਢਵਾ ਦੀ ਇੱਕ ਵਾਰੀ। ਤੋਰ ਲਾ ਵੀ ਜਿੱਧਰ ਨੂੰ ਮਰਜੀ। ਲਓ ਵੀ ਬਾਡੀ ਬਣਤਰ ਦੀ ਸੋਹਣੀ ਆ ਝੋਟੀ। ਜੇ ਗੱਲ ਕਰੀਏ ਤੀਜਾ ਸੂਆ ਸੂਣਾ, ਕੱਦ ਕਾਠ ਵੀ ਸੋਹਣਾ, ਰਾਜੀ ਪਲੀ ਵੀ ਚੰਗੀ ਆ। ਮੋੜ ਲਾ ਬਈ। ਬਾਕੀ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਹੁਣ ਵੀ ਸੋਹਣੀ ਆ। ਬਾਕੀ 2-4 ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਕਰਮ ਵਾਲੀ ਨੇ ਇਹਨੇ ਸੋਹਣਾ ਤਿਆਰ ਕਰ ਜਾਣਾ। ਚੈੱਕ ਕਰ ਸਕਦੇ ਆ। ਇਸ ਤੋਂ ਇਲਾਵਾ ਹੋਰ ਵੀ ਬਾਈ ਕੋਲੇ ਚੰਗੇ ਜਾਨਵਰ ਹੈਗੇ ਆ। ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ?
ਇਹ 1.30 ਦੀ ਮੈਂ ਦੇ ਦਾਂਗੇ ਆਪਾਂ।
ਠੀਕ ਹੈ, 1,30,000 ਦੀ।
ਹਾਂਜੀ।
ਠੀਕ ਆ। ਲਓ ਵੀ ਇਹਦਾ ਰੇਟ 1,30,000, ਮਾਨਤਾਨ ਹੋ ਜਾਊਗਾ। ਇਸ ਤੋਂ ਇਲਾਵਾ ਬਈ ਇੱਧਰ ਮੱਝ ਖੜੀ, ਇਹਦੀ ਗੱਲ ਕਰ ਲਈਏ।
ਇਹ ਵੀ ਗੱਭਣ ਆ ਜੀ।
ਇਹ ਵੀ ਗੱਭਣ। ਕਿੰਨਵਾਂ ਸੂਆ ਸੂਣਾ ਬਈ ਇਹਨੇ?
ਵੀਰੇ ਇਹ ਵੀ ਤੀਜਾ ਸੂਆ ਸੂਊਗੀ।
ਇਹ ਵੀ ਤੀਜਾ ਸੂਆ। ਕਿੰਨੇ ਦਿਨ ਲੈ ਜੂ ਬਈ?
ਇਹ ਬਸ ਤਿਆਰੀਆਂ ਜੇ ਵੀ ਇੱਕ ਦਿਨ ਲੈ ਜੇ, 2 ਦਿਨ ਲੈ ਜੇ ਵੱਧ ਤੋਂ ਵੱਧ।
ਠੀਕ ਹੈ, 1-2 ਦਿਨ ਨਾਲ ਜਾ ਸਕਦੀ ਹੈ।
ਹਾਂਜੀ।
ਠੀਕ ਆ, ਤੀਜਾ ਸੂਆ। ਦੁੱਧ ਕਿੰਨਾ ਪਾ ਦੂਗੀ ਬਈ?
ਦੁੱਧ ਵੀਰੇ ਇਹ ਪਾ ਦੂ 13-14 ਕਿਲੋ ਖੁੱਲ੍ਹਾ ਡੁੱਲਾ।
13-14 ਕਿਲੋ।
ਹਾਂਜੀ।
ਠੀਕ ਆ। ਲਓ ਬਈ ਹਵਾਨੇ ਦੀ ਜੱਜਮੈਂਟ ਕਰਾਉਣੇ ਆ, ਦੇਖ ਸਕਦੇ ਆ ਸੋਹਣਾ ਹਵਾਨਾ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ। ਤੇ ਗੈਪ ਸਾਈਜ਼ ਦੀ ਗੱਲ ਕਰੀਏ, ਚੈੱਕ ਕਰੋ, ਬਹੁਤ ਸੋਹਣਾ ਗੈਪ ਸਾਈਜ਼, ਕੱਦ ਕਾਠ ਸੋਹਣਾ। ਤੇ ਬਾਕੀ ਸਿੰਗ ਚੈੱਕ ਕਰ ਲਓ, ਬਿਲਕੁਲ ਕੁੰਡਾ, ਸੋਹਣਾ ਕੱਦ ਕਾਠ ਆ। ਤੀਜਾ ਸੂਆ ਸੂਣਾ। ਲੈ ਵੀ ਇਹਨੂੰ ਵੀ ਖੋਲ ਲਈ ਇੱਕ ਵਾਰੀ, ਤੋਰ ਕੇ ਇਹਦਾ ਵੀ ਗੇੜਾ ਕਢਵਾ ਦੀ। ਲਓ ਵੀ ਤਿਆਰੀ ਦੀ ਗੱਲ ਕਰੀਏ ਨਾ, ਬਹੁਤ ਸੋਹਣੀ ਤਿਆਰੀ ਕੀਤੀ ਆ। ਮੋੜ ਲਾ ਬਈ, ਕੋਈ ਗੱਲ। ਚੈੱਕ ਕਰੋ, ਸੇਮ ਸਾਈਜ਼ ਦੇ ਵਿੱਚ ਥਣ ਆ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਤੇ ਖੁੱਲਾ ਹਵਾਨਾ ਦੋਸਤੋ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ। ਦੁੱਧ ਮੱਝ ਨੇ ਸੇਵਾ ਤੇ ਨਿਰਭਰ ਆ, ਸੋਹਣਾ ਪਾ ਦੂਗੀ। ਇਹਦੇ ਰੇਟ ਦੀ ਗੱਲ ਕਰੀਏ ਤਾਂ ਬਈ ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਇਹਦਾ ਫਿਕਸ ਰੇਟ 1,15,000 ਦੀ ਜੀ।
1,15,000 ਦੀ। ਲਓ ਵੀ ਬਿਲਕੁਲ ਸਾਫ ਸੁਥਰੀ ਝੋਟੀ ਆ। ਜੇ ਗੱਲ ਕਰੀਏ ਨਾ 1,15,000 ਰੁਪਏ ਰੇਟ ਆ, ਮੌਕੇ ਤੇ ਥੋੜਾ ਬਹੁਤਾ ਫਿਰ ਵੀ ਮਾਨਤਾਨ ਹੋ ਜਾਊਗਾ। ਇਸ ਤੋਂ ਅੱਗੇ ਬਈ?
ਇਹ ਸੂਈ ਸਵਾਈ ਮੈਂਹ।
ਇਹ ਸੂਈ ਸਵਾਈ ਹੈ। ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਇਹਨੂੰ 2 ਦਿਨ ਹੋ ਗਏ ਸੂਈ ਨੂੰ ਜੀ।
ਠੀਕ ਹੈ, ਜੇਰ ਜੂਰ ਨਹੀਂ ਓਕੇ?
ਓਕੇ ਜਮਾਂ ਤਸੱਲੀ ਸਾਡੀ ਵਾਲੀ ਗੱਲ।
ਠੀਕ ਹੈ, ਕਿੰਨਾ ਕੁ ਬੋਲਾ ਇਸ ਵਕਤ ਵੀ?
ਇਸ ਟਾਈਮ ਹੋਊਗਾ ਜੀ 9 ਕਿਲੋ ਵਾਲਾ ਹੋਊਗਾ ਥੱਲੇ।
9 ਕਿਲੋ ਹੈਗਾ।
ਹਾਂਜੀ।
ਠੀਕ ਹੈ, ਕਿੰਨਾ ਕੁ ਦੁੱਧ ਪਾ ਸਕਦੀ ਹੈ ਬਈ?
ਦੁੱਧ ਵੀਰੇ 15 ਕਿਲੋ ਪਾਊਗੀ।
15 ਕਿਲੋ ਦੇ ਲਗਭਗ ਪਾ ਦੂ। ਠੀਕ ਹੈ, ਬੱਚਾ ਇਹਦੇ ਮਗਰ?
ਮਗਰ ਕੱਟੀ ਇਹਦੀ ਆ ਬੈਠੀ ਤੇ।
ਕੱਟੀ ਇਹਦੇ ਮਗਰ ਆ ਬਈ, ਆਹ ਚੈੱਕ ਕਰ ਸਕਦੇ ਆ ਬੱਚਾ। ਲਓ ਵੀ ਥਣ ਹਵਾਨੇ ਦੀ ਤੁਹਾਨੂੰ ਜੱਜਮੈਂਟ ਇਹਦੀ ਕਰਵਾ ਦਿੰਨੇ ਆ। ਸਿੰਗ ਚੈੱਕ ਕਰ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ।
ਤੇ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾਉਣੀ, ਦੇਖ ਸਕਦੇ ਆ ਥਣਾਂ ਦਾ ਸਾਈਜ਼ ਗੈਪ ਸੋਹਣਾ ਦੋਸਤੋ। ਬਾਕੀ ਇੱਥੇ ਆ ਕੇ ਤੁਸੀਂ ਆਪਦੀ ਚਵਾਈ ਕਰ ਲਿਓ ਜੀ। ਕੱਲ ਦੀ ਸੂਈ ਆ, ਜੇਰ ਜੂਰਨ ਓਕੇ ਆ, ਬੱਚਾ ਮਗਰ ਕੱਟੀ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼। ਲੈ ਵੀ ਇਹਨੂੰ ਵੀ ਖੋਲ ਲਈ ਇੱਕ ਵਾਰੀ, ਇਹਦਾ ਵੀ ਗੇੜਾ ਕਢਵਾ ਦੀ। ਬਾਕੀ ਨਾ ਸਾਫ ਸੁਥਰੇ ਜਾਨਵਰ ਆ ਦੋਸਤੋ। ਇੱਥੇ ਆਉਂਗੇ ਤਾਂ ਤੁਸੀਂ, ਮੈਨੂੰ ਪਤਾ ਮਾਣ ਆ ਮੈਨੂੰ ਵੀ ਖਾਲੀ ਨਹੀਂ ਮੁੜਦੇਗੇ। ਜੇ ਕੋਈ ਸੂਆ ਸਵਾਇਆ ਲੈਣਾ ਤਾਂ ਤਾਂ ਵੀ ਸੋਹਣੇ ਜਾਨਵਰ ਆ, ਜੇ ਗੱਭਣ ਲੈਣਾ ਤਾਂ ਤਾਂ ਵੀ ਸਾਫ ਸੁਥਰੇ। ਮੋੜ ਲਾ ਵੀ। ਚੈੱਕ ਕਰ ਸਕਦੇ, ਬਿਲਕੁਲ ਸਾਫ ਸੁਥਰੀ ਇਹ ਝੋਟੀ ਆ। ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਨੇ ਆ। ਬਾਈ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਰਹੂਗਾ ਫਿਰ?
1.25 ਦੇ ਦਾਂਗੇ ਜੀ।
ਠੀਕ ਹੈ, 1,25,000।
ਹਾਂਜੀ।
ਠੀਕ ਆ। ਇਸ ਤੋਂ ਅੱਗੇ ਬਈ?
ਇਹ ਪਹਿਲੇ ਸੂਈ ਝੋਟੀ ਸੂਣ ਵਾਲੀ ਹੈ ਜੀ।
ਸੂਣ ਵਾਲੀ ਆ।
ਹਾਂਜੀ ਹਾਂਜੀ।
ਠੀਕ ਆ, ਪਹਿਲਾ ਸੂਆ ਸੂਣਾ। ਠੀਕ ਆ, ਕਿੰਨੇ ਦਿਨ ਲੈ ਜੂ ਬਾਈ?
ਇਹ ਝੋਟੀ ਲੈ ਜੂਗੀ, 5-4 ਦਿਨ ਲੈ ਜੂਗੀ ਜੀ।
5-4 ਦਿਨ ਲੈ ਜੂ। ਠੀਕ ਆ, ਠੀਕ ਆ।
ਕੱਚੀ ਆ ਜੇ, ਪੰਜ ਵੀ ਕੱਢ ਦੇ, ਛੇ ਵੀ ਕੱਢ ਸਕਦੀ ਹੈ।
ਲਓ ਵੀ 5-4 ਦਿਨ ਹੋ ਸਕਦਾ ਲੈ ਜੇ। ਬਾਕੀ ਤਿਆਰੀ ਕਰਮ ਵਾਲੀ ਦੀ ਇਹਦੀ ਹੁਣ ਸੋਹਣੀ ਆ, ਜੇ ਗੱਲ ਕਰੀਏ ਰਾਜੀ ਪਲੀ ਚੰਗੀ ਆ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਸਿੰਗ ਬਿਲਕੁਲ ਕੁੰਡਾ, ਕੱਦ ਕਾਠ ਸੋਹਣਾ, ਵੇਲ ਬੂਲ ਚੰਗੀ ਆ। ਨਿਗਾਹ ਮਾਰਿਓ ਝੋਟੀ ਇੰਨੀ ਸੋਹਣੀ ਤਿਆਰੀ ਕੀਤੀ ਹੋਈ ਆ ਕਰਮ ਵਾਲੀ ਨੇ। ਬਾਕੀ 5-4 ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ। ਦੇਖ ਸਕਦੇ ਆ। ਬਾਕੀ ਤੁਹਾਨੂੰ ਜੱਜਮੈਂਟ ਦੋਨੇ ਪਾਸਿਆਂ ਤੋਂ ਕਰਵਾ ਦਿੰਨੇ ਆ ਇੱਕ ਵਾਰੀ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਗੈਪ ਸੋਹਣਾ, ਸਿੰਗ ਬਿਲਕੁਲ ਕੁੰਡਾ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤੇ ਇਹਦਾ ਕੀ ਰੇਟ ਕਰਾਂਗੇ?
1.25 ਝੋਟੀ ਦੇ ਦੇਂਗੇ।
1.25 ਦੀ।
ਹਾਂਜੀ
ਠੀਕ ਆ, ਥੋੜਾ ਬਹੁਤਾ ਮਾਨਤਾਨ ਹੋ ਜੂ ਇਹ ਚ।
ਹਾਂਜੀ, ਮਾਨਤਾਨ ਜ਼ਰੂਰ ਕਰਾਂਗੇ ਜਾਏਗਾ।
ਠੀਕ ਆ, ਇਹੀ ਜਾਨਵਰ ਸੀ ਕਿ ਹੋਰ ਵੀ ਆ ਬਈ ਆਪ?
ਜਾਨਵਰ ਵੀਰੇ 8 ਮੱਝਾਂ ਹੋਰ ਆਉਣਗੀਆਂ, ਉਹ ਸਵੇਰੇ ਆਉਣਗੀਆਂ।
ਠੀਕ ਹੈ, ਠੀਕ ਆ। ਜਾਣੀ ਕਿ ਇਕੱਠੇ ਹੀ ਆਪਣੇ ਕੋਲ ਜਾਨਵਰ ਆਉਂਦੇ ਆ ਕਿ ਆਪਾਂ ਏਰੀਏ ਦੇ ਵਿੱਚੋਂ ਲੈਂਦੇ ਆ ਬਾਈ?
ਆਪਾਂ ਏਰੀਏ ਵਿੱਚ ਹੀ ਲੈਣੇ ਵੀਰੇ, ਰੋਜ਼ ਤਰ੍ਹਾਂ ਹੀ ਆਉਣਗੀਆਂ ਆਪਣੇ ਕੋਲੇ।
ਠੀਕ ਠੀਕ ਆ, ਰੋਜ਼ ਤਰ੍ਹਾਂ ਹੀ ਆ ਜਾਂਦੇ ਆ।
ਹਾਂਜੀ ਹਾਂਜੀ, ਆਪਣੇ ਕੋਲੇ ਹੁੰਦਾ ਹੀ ਆ 15 ਤੋਂ 20 ਮੱਝਾਂ ਹੁੰਦੀਆਂ ਹੀ ਹੁੰਦੀਆਂ।
ਲਓ ਵੀ ਠੀਕ ਆ, ਵੀ ਜਾਣੀ ਕਿ ਮੰਡੀ ਵਾਲਾ ਹਿਸਾਬ ਹੀ ਆ ਵੀ ਕੋਈ ਵੀਰ ਆ ਗਿਆ ਖਾਲੀ ਨਹੀਂ ਮੁੜਦਾ।
ਹਾਂਜੀ ਹਾਂਜੀ, ਨਹੀਂ ਮੁੜਦਾ ਵੀਰੇ।
ਠੀਕ। ਲਓ ਬਈ ਕੋਈ ਵੀਰ ਦੂਰ ਨੇੜੇ ਤੋਂ ਆਉਂਦਾ ਨਾ, ਬਾਈ ਕੋਲ ਜਾਨਵਰ ਬਾਈਆਂ ਦਾ ਇੰਨੇ ਹੀ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਵੀ ਤੁਹਾਨੂੰ 7 ਤੋਂ 8 ਨਗ ਵਿਖਾਤੇ ਆ, ਪ੍ਰੋਪਰ ਡਿਟੇਲ ਲੈਤੀ ਆ, ਰੇਟ ਵੀਡੀਓ ਦੇ ਵਿੱਚ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਨੰਬਰ ਚੱਲੂਗਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ।
ਜੇ ਏਰੀਏ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਬਾਈ ਦਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਗਿੱਦੜਬਾਹੇ ਪਿੰਡ ਦੀ ਇਹ ਢਾਣੀ ਹੈਗੀ ਆ।
ਲੂਲਬਾਈ ਰੋਡ ਤੇ ਹੈ।
ਕਿਹੜਾ ਇਹ ਰੋਡ ਪੈ ਜਾਂਦਾ?
ਲੂਲਬਾਈ ਰੋਡ ਆ ਵੀਰੇ।
ਠੀਕ ਹੈ। ਲਓ ਵੀ, ਇਹ ਰੋਡ ਵੀ ਬਾਈ ਨੇ ਦੱਸਤਾ ਤੇ ਸੰਪਰਕ ਕਰ ਲਿਓ ਜੀ। ਹਰ ਵਕਤ ਤੁਹਾਨੂੰ ਜਾਨਵਰ ਚੰਗੇ ਤੋਂ ਚੰਗੇ ਮਿਲ ਜਾ ਕਰਨਗੇ। ਬਾਕੀ ਹੋ ਸਕਦਾ ਰੂਟੀਨ ਦੇ ਵਿੱਚ ਆਪਾਂ ਵੀਡੀਓ ਵੀ ਕਵਰ ਕਰਿਆ ਕਰੀਏ। ਇਹ ਜਾਨਵਰ ਬਾਈ ਨੂੰ ਸੇਲ ਕਰਨ ਦਿਓ, ਫੁੱਲ ਸਪੋਰਟ ਕਰਿਓ ਜੀ। ਤੇ ਨੰਬਰ ਜਿਹੜੇ ਵੀਰ ਨੇ ਸੰਪਰਕ ਕਰਨਾ ਹੋਵੇ ਤਾਂ ਸਕਰੀਨ ਤੇ ਚੱਲੀ ਜਾਂਦਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।